ਪਿਛਲੇ ਦਿਨੀ ਇੱਕ ਗਾਣਾ ਵਿਵਾਦਾਂ ਦੇ ਵਿੱਚ ਆਇਆ ਐਮ ਐਫ ਗੱਭਰੂ, ਜਿਸ ਨੂੰ ਲੈ ਕੇ Karan Aujla ਤੇ ਜਿਹੜਾ ਹਨੀ ਸਿੰਘ ਵਿਵਾਦਾਂ ਦੇ ਵਿੱਚ ਆਏ। ਉਸ ਤੋਂ ਬਾਅਦ ਪੰਡਤ ਰਾਓ ਜੀ ਨੇ ਐਕਸ਼ਨ ਲੈਂਦੇ ਹੋਏ ਬਕਾਇਦਾ ਇੱਕ ਐਪਲੀਕੇਸ਼ਨ ਪ- ਪੰਜਾਬ ਮਹਿਲਾ ਰਾਜ ਕਮਿਸ਼ਨ Raj Lalli Gill ਨੂੰ ਦਿੱਤੀ ਤੇ ਉਹਨਾਂ ਨੇ ਸੂ ਮੋਟੋ ਲੈਂਦੇ ਹੋਏ ਤੁਰੰਤ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਅੱਜ ਗਿਆਰਾਂ ਤਰੀਕ ਨੂੰ ਦਸ ਵਜੇ ਪੇਸ਼ ਹੋਣ ਨੂੰ ਅ, ਕਿਹਾ ਗਿਆ ਸੀ। ਹੁਣ ਲੱਗਦਾ ਕਿ ਇਹ ਪੇਸ਼ ਹੋਣਗੇ ਜਾਂ ਨਹੀਂ, ਉਹ ਤਾਂ ਵੱਖ ਗੱਲ ਹੈ, ਪਰ ਹੈਰਾਨੀ ਦੀ ਗੱਲ ਹੈ ਕਿ ਮਾਂ ਜਿਹਨੂੰ ਕਿ ਰੱਬ ਦਾ ਦੂਜਾ ਰੂਪ ਮੰਨਿਆ ਗਿਆ, ਹਮੇਸ਼ਾ ਹੀ ਮਾਂ ਨੂੰ ਭਗਵਾਨ ਦਾ ਰੂਪ ਦੇ ਦਰਜਾ ਦਿੱਤਾ ਗਿਆ। ਅਗਰ ਭਗਵਾਨ ਦੀ ਤੁਸੀਂ ਪੂਜਾ ਕਰਨੀ ਹੈ ਤਾਂ ਮਾਂ ਦੀ ਪੂਜਾ ਕਰ ਲਓ, ਬਰਾਬਰ ਇੱਕੋ ਹੀ ਹੈ। ਪਰ ਇਹੋ ਜਿਹੇ ਗੰਦੇ ਜਿਹੜੇ ਆਪਾਂ ਗੰਦੇ ਹੀ ਕਹਾਂਗੇ, ਇਹੋ ਜਿਹੇ ਜਿਹੜੇ ਸਿੰਗਰ ਜਿਨ੍ਹਾਂ ਨੇ ਇਹੋ ਜਿਹੇ ਸ਼ਬਦਾਵਲੀ ਵਰਤ ਕੇ ਇੱਕ ਮਾਂ ਨੂੰ ਜਿਹੜਾ ਹੋਰ ਹੀ ਰੂਪ ਦੇ ਦਿੱਤਾ ਗਿਆ, ਉਹ ਵੀ ਮਾਂ-ਬਾਪ ਆਪਣਾ ਜਿਹੜਾ ਜਿਹੜੇ ਮਾਂ-ਬਾਪ ਨੇ ਇਹਨਾਂ ਨੂੰ ਪੈਦਾ ਕੀਤਾ, ਉਹ ਵੀ ਅੱਜ ਅੱਖਾਂ ਨੀਵੀਆਂ ਕਰਕੇ ਸ਼ਰਮ ਨਾਲ ਮਰ ਗਏ ਵੀ ਇਹੋ ਜਿਹਾ ਜਿਹੜਾ ਪੁੱਤ ਪੈਦਾ ਕੀਤਾ। ਪੰਡਤ ਰਾਓ ਜੀ ਸਾਡੇ ਨਾਲ ਨੇ, ਗੱਲਬਾਤ ਵੀ ਕਰਾਵਾਂਗੇ। ਪੰਡਤ ਰਾਓ ਜੀ, ਤੁਸੀਂ ਐਕਸ਼ਨ ਲਿਆ, ਕਿਸ ਤਰ੍ਹਾਂ ਦੇਖਦੇ ਹੋ? ਪਹਿਲਾਂ ਤਾਂ ਜਿਹੜਾ ਗਾਣਾ ਇਹਨਾਂ ਨੇ ਐਡੀ ਗ- ਗੰਦੀ ਸ਼ਬਦਾਵਲੀ ਵਰਤੀ ਇੱਕ ਮਾਂ ਨੂੰ ਲੈ ਕੇ, ਜਿਹਦੀ ਪੂਜਾ ਕਰਦਾ ਹਰ ਕੋਈ ਪੂਜਾ ਕਰਦਾ, ਦੂਜੇ ਨੂੰ ਮਾਂ ਮਾਂ ਨੂੰ ਵੀ ਆਪਦੀ ਮਾਂ ਸਮਝਦਾ, ਪਰ ਇਹੋ ਜਿਹੇ ਨੇ ਤਾਂ ਮਾਂ ਨੂੰ ਕਿਹੜੀ ਇੱਜ਼ਤ ਜੀ?
ਮਹਾਰਾਜ, ਇਹ ਬਹੁਤ ਬੇਸ਼ਰਮੀ, ਅ, ਬੇਤੁਕ ਵਾਲੀ ਅ, ਗਾਣਾ ਗਾਏ ਨੇ ਜੋ ਪੂਰਾ ਪੰਜਾਬ ਦੇ ਲੋਕਾਂ ਲਈ ਅ, ਅਪਮਾਨਜਨਕ ਹੈ, ਪੰਜਾਬੀ ਔਰਤ ਲਈ ਅ, ਬੇਇੱਜ਼ਤੀ ਕਰਨ ਵਾਲੇ ਗਾਣਾ ਹੈ। ਅ, ਬਹੁਤ ਲੋਕ ਬਹੁਤ ਦੁਖੀ ਨੇ ਇਸ ਗਾਣਾ ਲੈ ਕੇ। ਮੈਨੂੰ ਲੱਗਦਾ ਹੈ ਪੰਜਾਬੀ ਔਰਤ ਦੀ ਜਾਂ ਦੇਸ਼ ਦੀ ਔਰਤ ਦੀ ਸਨਮਾਨ ਕਰਨ ਦੀ ਲੋੜ ਹੈ। ਜੇਕਰ ਉਹ ਗਾਣੇ ਦੇ ਵਿੱਚ Karan Aujla ਐਮ ਐਫ ਦੀ ਸ਼ਬਦ ਵਰਤੋਂ ਕਰਕੇ ਗਾਉਂਦਾ ਹੈ, ਕਿਤੇ ਨਾ ਕਿਤੇ ਉਹ ਪਰਵਰਿਸ਼ ਦੇ ਵਿੱਚ ਕਿੱਥੇ ਗਲਤੀ ਰਹਿ ਗਈ। ਉਹ ਮਾਂ ਬਚਪਨ ਦੇ ਵਿੱਚ ਮਾਂ ਖੋ ਬੈਠੇ ਨੇ, ਉਹ ਖੁਦ ਮਾਂ ਦੇ ਖਿਲਾਫ ਉਹਦਾ ਐਮ ਐਫ ਵਰਡ ਦੀ ਉਹ ਸ਼ਬਦ ਦੀ ਵਰਤੋਂ ਕਰਦੇ ਨੇ। ਮੈਨੂੰ ਲੱਗਦਾ ਉਹਨਾਂ ਨੂੰ ਪਾਠ ਸਿਖਾਉਣ ਦੀ ਲੋੜ ਸੀਗਾ, ਇਸ ਲਈ ਮੈਂ ਕੰਪਲੇਂਟ ਪਾਇਆ। ਮੇਰੇ ਕੰਪਲੇਂਟ ਨੂੰ ਮਾਨਯੋਗ ਚੇਅਰਪਰਸਨ ਮਹਿਲਾ ਕਮਿਸ਼ਨਰ ਡੀਜੀਪੀ ਨੂੰ ਭੇਜਿਆ। ਡੀਜੀਪੀ ਉਹਨਾਂ ਨੂੰ ਲੱਭ ਰਹੇ ਨੇ, ਉਹਨਾਂ ਦਾ ਪੇਸ਼ੀ ਹੋਏਗੀ, ਅੱਜ ਨਹੀਂ ਤਾਂ ਕੱਲ ਹੋਏਗੀ, ਹੋਏਗੀ ਜ਼ਰੂਰ। ਉਹਨਾਂ ਦਾ ਆਲਰੇਡੀ ਬੇਇੱਜ਼ਤੀ ਹੋ ਚੁੱਕਿਆ ਮਹਾਰਾਜ। ਜੇਕਰ ਕਿਸੇ ਨੂੰ ਲੱਭ ਰਿਹਾ ਡੀਜੀਪੀ ਪੰਜਾਬ, ਕਿਸੇ ਦੇ ਖਿਲਾਫ Notice ਜਾਰੀ ਹੋ ਚੁੱਕਿਆ, ਯਹੀ ਬੇਇੱਜ਼ਤੀ ਹੈ। ਇਸ ਤੋਂ ਹੋਰ ਬੇਇੱਜ਼ਤੀ ਹੋਣਾ ਇਹਨਾਂ ਨੂੰ ਪਰਮਾਤਮਾ ਦੇ ਅ, ਦਰਗਾਹ ਵਿੱਚ ਨਹੀਂ ਮਾਫ ਕੀਤਾ ਜਾ ਸਕਦਾ, ਕਿਉਂਕਿ ਇਹਨਾਂ ਨੇ ਔਰਤ ਨੂੰ ਬੇਇੱਜ਼ਤੀ ਕੀਤੀ ਹੈ। ਮੇਰਾ ਬਾਬਾ ਨਾਨਕ ਆਖਦੇ ਨੇ, ਸੋ ਕਿਉ ਮੰਦਾ ਆਖੀਏ ਜਿਤ ਜਮੇ ਰਾਜਾਨ। ਉਸ ਔਰਤ ਨੂੰ ਕਮਜ਼ੋਰ ਕਿਵੇਂ ਬੋਲ ਸਕਦੇ ਜਿਸ ਔਰਤ ਨੇ ਰਾਜਾ ਨੂੰ ਵੀ ਪੈਦਾ ਕਰ ਦਿੱਤੇ? ਪਰ ਇਸ ਗਾਣੇ ਦੇ ਵਿੱਚ ਉਹਨਾਂ ਨੇ ਹਨੀ ਸਿੰਘ ਮਿਲੀਅਨਰ ਗਾਣੇ ਦੇ ਵਿੱਚ, Karan Aujla ਐਮ ਐਫ ਗੱਭਰੂ ਦੇ ਵਿੱਚ ਔਰਤ ਦੀ ਬੇਕਦਰੀ ਬੇਇੱਜ਼ਤੀ ਕੀਤੇ ਨੇ। ਇਹਨਾਂ ਨਾਲ ਇਹਨਾਂ ਨੂੰ ਮਾਫ ਨਹੀਂ ਕੀਤਾ ਜਾ ਸਕਦਾ।
ਕਿਤੇ ਨਾ ਕਿਤੇ ਜਿਹਨੇ ਲੇਖਣੀ ਹੈ ਉਹ ਵੀ ਜ਼ਿੰਮੇਵਾਰ ਨੇ, ਦੂਜਾ ਜਿਹੜਾ ਗਾਇਆ ਉਹ ਵੀ ਜ਼ਿੰਮੇਵਾਰ ਨੇ, ਤੀਜਾ ਜਿਹੜੇ ਟ- ਚੈਨਲਾਂ ਤੇ ਇਹਨਾਂ ਨੂੰ ਅਹ, ਵਿਖਾਇਆ ਜਾ ਰਿਹਾ ਉਹ ਵੀ ਜ਼ਿੰਮੇਵਾਰ ਨੇ।
ਮਹਾਰਾਜ, ਲਿਖਣ ਵਾਲੇ ਗਾਉਣ ਵਾਲੇ ਇੱਕ ਹੀ ਨੇ। ਉਹ Karan Aujla ਖੁਦ ਆਪਣਾ ਗਾਣਾ ਗਾਉਂਦਾ ਹੈ, ਖੁਦ ਰਿਕਾਰਡਿੰਗ ਕਰਦਾ ਹੈ, ਖੁਦ ਗਾਉਂਦਾ ਹੈ। ਮਿਲੀਅਨਰ ਦੇ ਵਿੱਚ ਹਨੀ ਸਿੰਘ ਵੀ ਖੁਦ ਲਿਖਿਆ, ਖੁਦ ਗਾਇਆ, ਖੁਦ ਅਪਲੋਡ ਕੀਤੇ ਨੇ। ਇਹ ਅਪਰਾਧੀ ਖੁਦ ਨੇ, ਪਰ ਗਾਣੇ ਦੇ ਟੀਵੀ ਤੇ, ਐਫਐਮ ਤੇ ਰੇਡੀਓ ਜੋ ਚਲਾ ਰਹੇ ਨੇ, ਉਹਨਾਂ ਦੇ ਖਿਲਾਫ ਵੀ Notice ਕੱਢਿਆ ਮੈਂ। ਜੇਕਰ ਉਹ ਟੀਵੀ ਤੇ ਚਲਾਉਣਗੇ, ਐਫਐਮ ਤੇ ਚਲਾਉਣ, ਉਹਨਾਂ ਦੇ ਖਿਲਾਫ ਕਾਰਵਾਈ ਕਾ- ਕਾਨੂੰਨੀ ਢੰਗ ਨਾਲ ਹੋਏਗੀ, ਪਰ ਜ਼ਿੰਮੇਦਾਰ ਉਹ ਨੇ, ਉਹਨਾਂ ਨੂੰ ਵਿਊਜ਼ ਦੇਖ ਰਹੇ ਨੇ, ਉਹਨਾਂ ਦਾ ਵਿਊਜ਼ ਵਧਾ ਰਹੇ ਨੇ, ਉਹ ਜ਼ਿੰਮੇਦਾਰ ਨੇ। ਉਹ ਗਾਣਾ ਵਿਆਹ ਸ਼ਾਦੀ ਦੇ ਵਿੱਚ ਵਧਾ ਵਜਾ ਰਹੇ ਨੇ, ਉਹ ਜ਼ਿੰਮੇਦਾਰ ਨੇ। ਰੀਲਸ ਬਣਾ ਰਹੇ ਨੇ, ਉਹ ਜ਼ਿੰਮੇਦਾਰ ਨੇ। ਮੈਨੂੰ ਲੱਗਦਾ ਹੈ ਹੁਣ ਹਰਕਤ ਵਿੱਚ ਆਉਣ ਦੀ ਲੋੜ ਹੈ, ਔਰਤ ਨੂੰ ਸਨਮਾਨ ਕਰਨ ਦੀ ਲੋੜ ਹੈ।
ਪੰਡਤ ਰਾਓ ਜੀ, ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਵੀ ਪ੍ਰਸ਼ਾਸਨ ਤੇ ਪੁਲਿਸ ਵੀ ਜ਼ਿੰਮੇਵਾਰ ਹੈ, ਕਿਉਂਕਿ ਪਹਿਲਾਂ ਵੀ ਕੁੜੀਆਂ ਨੂੰ ਗੰਦੀ ਸ਼ਬਦਾਵਲੀ ਵਰਤੀ ਗਈ ਸੀ, ਪੁਰਜੇ ਦੱਸਿਆ ਗਿਆ ਸੀ, ਹੋਰ ਕਈ ਸ਼ਬਦ ਬਥੇਰੇ ਕਲਾਕਾਰਾਂ ਵੱਲੋਂ। ਅਗਰ ਉਹਦੀ ਨੱਥ ਪਾਈ ਜਾਂਦੀ ਤਾਂ ਇਹੋ ਜਿਹੜਾ ਅ, ਕਲਾਕਾਰ ਨੇ ਅੱਜ ਮਾਂ ਬਾਰੇ ਕਿਹਾ ਹੈ, ਤਾਂ ਸ਼ਾਇਦ ਅੱਜ ਉਹ ਇਹੋ ਜਿਹੀ ਸ਼ਬਦਾਵਲੀ ਨਾ ਵਰਤਦਾ।
ਬਿਲਕੁਲ ਸਹੀ ਕਿਹਾ ਤੁਸੀਂ। ਜੇਕਰ ਮਾਨਯੋਗ ਡੀਜੀਪੀ ਪੰਜਾਬ ਸਾਰੇ ਐਸਐਸਪੀ ਨੂੰ ਹਿਦਾਇਤ ਦਿੰਦੇ ਹੋਏ ਅਜਿਹੇ ਗਾਣੇ ਜੇ ਕਿੱਥੇ ਵੀ ਰਿਕਾਰਡਿੰਗ ਹੋਏਗੀ, ਇਹ ਰਿਕਾਰਡਿੰਗ ਕਰਨ ਵਾਲੇ ਕੰਪਨੀ ਦੇ ਖਿਲਾਫ ਕਾਰਵਾਈ ਕਰੋ, ਗੀਤਕਾਰ ਖਿਲਾਫ ਦੇ ਕਾਰਵਾਈ ਕਰੋ, ਸ਼ੂਟਿੰਗ ਕਰਨ ਵਾਲੇ ਦੇ ਖਿਲਾਫ ਕਾਰਵਾਈ ਕਰੋ। ਜੇ ਹਿਦਾਇਤ ਦਿੰਦੇ ਹੋਣਗੇ ਉਹ ਉਸ ਵਕਤ ਇਹ ਇਹ ਗਾਣਾ ਹੀ ਨਹੀਂ ਆਣਾ ਸੀ। ਪਰ ਮੈਨੂੰ ਲੱਗਦਾ ਕਿਤੇ ਨਾ ਕਿਤੇ ਪੰਜਾਬ ਪੁਲਿਸ ਦੀ ਕਾਰਵਾਈ ਦੇ ਵਿੱਚ ਅਸਫਲ ਹੋ ਚੁੱਕਿਆ ਹੈ। ਹੁਣ ਡੀਜੀਪੀ ਪੰਜਾਬ ਹਰਕਤ ਵਿੱਚ ਆਉਣਗੇ, ਕਿਉਂਕਿ ਡੀਜੀ ਮਾਨਯੋਗ ਚੇਅਰਪਰਸਨ ਮਹਿਲਾ ਕਮਿਸ਼ਨ ਨੋਟਿਸ ਭੇਜਿਆ ਹੈ। ਹੁਣ ਉਹ ਹਰਕਤ ਆਉਣਗੇ। ਆਉਣ ਵਾਲੇ ਸਮੇਂ ਦੇ ਵਿੱਚ ਮਾਨਯੋਗ ਡੀਜੀਪੀ ਜ਼ਰੂਰ ਇਸ ਤੇ ਗੌਰ ਕਰਨਗੇ ਤੇ ਇਹੋ ਜਿਹਾ ਗਾਣਾ ਕਿੱਥੇ ਵੀ ਜੇ ਰਿਕਾਰਡਿੰਗ ਹੁੰਦੀ ਹੈ ਜਾਂ ਸ਼ੂਟਿੰਗ ਹੁੰਦੀ ਹੈ, ਲਿਖਦੇ ਜਾਂ ਗਾਉਂਦੇ, ਉਹਨਾਂ ਦੇ ਖਿਲਾਫ ਕਾਰਵਾਈ ਹੋਊਗੀ ਆਉਣ ਵਾਲੇ ਸਮੇਂ ਦੇ ਵਿੱਚ।
ਬਿਲਕੁਲ, ਕਿਤੇ ਨਾ ਕਿਤੇ ਤੁਸੀਂ ਮੰਗ ਕਰਦੇ ਹੋ ਪੰਜਾਬ ਸਰਕਾਰ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਖੁਦ ਕਲਾਕਾਰ ਵੀ ਰਹੇ ਨੇ, ਹੁਣ ਮੁੱਖ ਮੰਤਰੀ ਨੇ, ਬਕਾਇਦਾ ਐਕਸ਼ਨ ਲੈਣਗੇ ਕਿ ਇਹੋ ਜਿਹੇ ਗਾਣੇ ਜਿਹੜੇ ਕਲਾਕਾਰ ਗਾਏ ਨੇ ਜਿਨ੍ਹਾਂ ਨੇ, ਇਹਨਾਂ ਦੇ ਟੋਟਲੀ ਗਾਣੇ ਬੰਦ ਕੀਤੇ ਜਾਣ, ਚਾਹੇ ਵਿਆਹ ਸ਼ਾਦੀ 'ਚ ਹੋਵੇ ਜਾਂ ਕੋਈ ਖੁ- ਖੁਸ਼ੀ ਦੇ ਪ੍ਰੋਗਰਾਮ, ਉੱਥੇ ਜੇ ਇਹੋ ਜਿਹਾ ਬੈਨ ਲਾ ਦੇਣ ਵੀ ਇਹਨਾਂ ਦੇ ਗਾਣੇ ਵੱਜਣਗੇ ਹੀ ਨਹੀਂ, ਚਾਹੇ ਅਗਲੇ ਪਿਛਲੇ ਕੋਈ ਵੀ ਨੇ, ਤਾਂ ਕਿ ਬਾਕੀ ਕਲਾਕਾਰਾਂ ਨੂੰ ਅਕਲ ਆ ਜਾਏ, ਭਾਈ ਇਹੋ ਜਿਹਾ ਗਾਣਾ ਕੱਢਿਆ ਤਾਂ ਸਾਡਾ ਦਾਣਾ ਪਾਣੀ ਸਾਰਾ ਬੰਦ ਹੋ ਜਾਣਾ।
ਬਿਲਕੁਲ ਸਹੀ, ਤੁਹਾਡੇ ਨਾਲ ਸਹਿਮਤ ਹਾਂ ਮੈਂ। ਇਹ ਵਿਚਾਰ ਮਾਨਯੋਗ ਮੁੱਖ ਮੰਤਰੀ ਨੂੰ ਸੁਣਨ ਦੀ ਲੋੜ ਹੈ। ਬੱਬਰ ਸਾਹਿਬ, ਤੁਸੀਂ ਬਹੁਤ ਕਈ ਸਾਲਾਂ ਤੋਂ ਮ- ਅਹ ਪੱਤਰਕਾਰ ਬਣ ਕੇ ਸਮਾਜਿਕ ਮੁੱਦੇ ਤੇ ਖੜ ਕੇ ਗੱਲ ਕਰਨ ਵਾਲੇ ਪੱਤਰਕਾਰ ਹੋ। ਤੁਹਾਡੇ ਅ, ਅ, ਵਿਚਾਰ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਸੁਣ ਕੇ ਇਸ ਤੇ ਕਾਰਵਾਈ ਕਰਨ ਦੀ ਲੋੜ ਹੈ। ਅਜੇ ਇਹ ਇੱਕ ਪਾਲਿਸੀ ਬਣਾਓ ਜਾਂ ਕਾਨੂੰਨ ਬਣਾਓ ਜਾਂ ਕੋਈ ਸੱਭਿਆਚਾਰ ਨੀਤੀ ਬਣਾ ਕੇ ਇਹੋ ਜਿਹਾ ਅ, ਹਰਕਤ ਤੇ ਹਮੇਸ਼ਾ ਲਈ ਨੱਥ ਪਾਓ, ਕਿਉਂਕਿ ਖੁਦ ਕਲਾਕਾਰ ਹੈ ਮੁੱਖ ਮੰਤਰੀ, ਖੁਦ ਕਲਾਕਾਰ ਨੇ, ਉਹਨਾਂ ਨੂੰ ਪਤਾ ਹੈ ਕਲਾ ਕੀ ਹੈ, ਕਲਾਕਾਰੀ ਕੀ ਹੈ, ਕੌਣ ਗੰਦਾ ਲਿਖ ਰਹੇ ਨੇ, ਕੌਣ ਕਿੱਥੇ ਰਿਕਾਰਡ ਹੁੰਦੇ, ਸਭ ਕੁਝ ਪਤਾ ਹੈ ਉਹਨਾਂ ਨੂੰ। ਇਹਨਾਂ ਨੂੰ ਸਾਰੇ ਗਾਇਕ ਜਿੰਨੇ ਵੀ ਗਲਤ ਗਾਇਨ ਗਾਏ ਨੇ ਪਹਿਲੇ ਜਾਂ ਵੀ ਹੁਣ, ਸਾਰੇ ਕਿੱਥੇ ਵੀ ਨਹੀਂ ਚੱਲਣਗੇ, ਭਾਵੇਂ ਵਿਆਹ ਸ਼ਾਦੀ ਵਿੱਚ ਹੋਵੇ, ਡੀਜੇ ਤੇ ਹੋਵੇ, ਟੀਵੀ ਤੇ ਹੋ, ਕਿੱਥੇ ਵੀ ਨਹੀਂ ਚੱਲਣਗੇ। ਜੋ ਮੁੱਖ ਮੰਤਰੀ ਜੇ ਕੱਢਣਗੇ ਨੋਟਿਸ ਜਾਂ ਕਾਨੂੰਨੀ ਬਣਾਉਣਗੇ, ਨੀਤੀ ਬਣਾਉਣਗੇ, ਮੈਨੂੰ ਲੱਗਦਾ ਹੈ ਪੰਜਾਬ ਦੇ ਵਿੱਚ ਜੋ ਰੰਗਲਾ ਪੰਜਾਬ ਬਣਾਉਣ ਦੀ ਸੁਪਨਾ ਹੈ, ਇਹ ਪੂਰਾ ਹੋ ਸਕਦੀ ਹੈ।
ਬਿਲਕੁਲ ਪੰਡਤ ਰਾਓ ਜੀ, ਮੇਨ ਵੱਡਾ ਜਿਹੜਾ ਸਵਾਲ ਇਹ ਹੈ ਵੀ ਹੁਣ ਗਾਇਕੀ ਕਿੱਥੇ ਜਾ ਰਹੀ ਹੈ? ਕਿੱਡਾ ਸੋਹਣੇ ਜਿਹੜੇ ਪੁਰਾਣਾ ਗਾਣੇ, ਪੁਰਾਣੇ ਕਲਾਕਾਰ, ਕਲਚਰ ਘਰਾਂ 'ਚ ਬੈਠ ਕੇ ਮਾਂ ਭੈਣਾਂ ਸੁਣਦੀਆਂ ਸੀਗੀਆਂ, ਹਨਾ, ਆਪਾਂ ਹੀ ਬੈਠ ਕੇ ਸੁਣਦੇ ਸੀ, ਬੜਾ ਗਰਵ ਮਹਿਸੂਸ ਹੈ।
ਹਾਂ ਹਾਂ
ਹੁਣ ਪਰ ਕਿੱਥੇ ਜਾ ਰਹੀ? ਇੱਕ ਮਾਂ ਨੂੰ ਜਿਹੜਾ ਐਡਾ ਵੱਡਾ ਦਰਜਾ ਦਿੱਤਾ ਗਿਆ, ਮਾਂ ਦਾ ਜਿਹੜਾ ਰੱਬ ਦਾ ਰੂਪ ਕਹਿੰਦੇ ਦੂਜਾ ਰੂਪ ਹੈ, ਮਾਂ ਹੁੰਦੀ ਹੈ ਮਾਂ ਦੁਨੀਆ ਵਾਲੇ, ਬਥੇਰੇ ਕਲਾਕਾਰਾਂ ਨੇ ਇਹੋ ਜਿਹੇ ਮਾਂ ਦੇ ਉੱਪਰ ਗਾਣੇ ਵੀ ਗਾਏ, ਪਰ ਉਹਨੂੰ ਕਿੱਥੇ ਕਿਹੜੀ ਗਾਲ ਨਾਲ ਸੰਬੋਧਨ ਕੀਤਾ ਜਾ ਰਿਹਾ ਇਹੋ ਜਿਹੇ ਕਲਾਕਾਰਾਂ ਵੱਲੋਂ?
ਉਹ ਮਹਾਰਾਜ, ਇਹ ਕਲਾਕਾਰ ਨਹੀਂ ਹੋ ਸਕਦੇ, ਇਹ ਕਤਲਕਾਰ ਨੇ। ਸੱਭਿਆਚਾਰ ਨੂੰ ਕਤਲ ਕਰਨ ਵਾਲੇ ਕਲਾ ਕਤਲਕਾਰ ਨੇ। ਮਾਂ ਅਮ, ਅਮ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅ, ਗੁਰੂ ਤੇਗ ਬਹਾਦਰ ਮਹਾਰਾਜ ਨੇ ਇੰਨਾ ਦੁਸ਼ਟ ਗਾਇਕ, ਲੇਖਕ, ਗੀਤਕਾਰ ਲਈ ਇੱਕ ਗੁਰਬਾਣੀ ਬਖਸ਼ਿਸ਼ ਕੀਤੇ ਨੇ, ਸਾਡੇ ਤੇ ਆਸ਼ੀਰਵਾਦ ਕੀਤੇ ਨੇ। ਉਹ ਗੁ- ਅ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਗਿਆ ਉਹ ਅ, ਬਾਣੀ ਜ਼ਰੂਰ ਸੁਣੋ ਜੀ। ਉਹ ਬਾਣੀ ਅ, ਸਾਡੇ ਤੇ ਅ, ਮਿਹਰ ਕਰਦਾ ਹੈ। ਅ, ਗੁਣ ਗੋਵਿੰਦ ਗਾਇਓ ਨਹੀਂ, ਗੁਣ ਗੋਵਿੰਦ ਗਾਇਓ ਨਹੀਂ, ਜਨਮ ਅਕਾਰਤ ਕੀਨ। ਗੁਣ ਗੋਵਿੰਦ ਗਾਇਓ ਨਹੀਂ, ਜਨਮ ਅਕਾਰਤ ਕੀਨ। ਕਹੋ ਨਾਨਕ ਹਰ ਭਜ ਮਨਾ, ਕਹੋ ਨਾਨਕ ਹਰ ਭਜ ਮਨਾ, ਜੇ ਬਿਧ ਜਲ ਕੋ ਮੀਨ। ਕਹਿਣ ਦਾ ਭਾਵ ਇਹ ਉਸ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਨੇ ਸਾਡੇ ਤੇ ਮਿਹਰ ਕਰਦੇ ਹੋਏ, ਇਨ ਗਾਇਕਾਂ ਤੇ ਆਸ਼ੀਰਵਾਦ ਕਰਦੇ ਹੋਏ ਉਹ ਇਹ ਬਾਣੀ ਦਿੱਤੇ ਨੇ। ਇਸ ਬਾਣੀ ਤੇ ਮੁਤਾਬਿਕ ਸਿਰਫ ਉਸ ਪ੍ਰਭੂ ਦੀ, ਉਸ ਪਰਮਾਤਮਾ ਦੀ, ਉਸ ਮਾਧਵ ਦੀ, ਉਸ ਕ੍ਰਿਸ਼ਨ ਦੀ, ਉਸ ਗੋਬਿੰਦ ਦੀ ਹੀ ਵਰਣਨ ਕਰ ਸਕਦੇ ਹੋ ਤੁਸੀਂ, ਜੇ ਜ਼ਿੰਦਗੀ ਸਾਰਥਕ ਹੋਣਾ। ਪਰ ਜੇ ਗੰਦਾ ਗਾਓਗੇ, ਤੁਹਾਡੇ ਖਿਲਾਫ ਐਫ ਆਈ ਆਰ ਦਰਜ ਹੋਗੀ, ਤੁਹਾਡੇ ਖਿਲਾਫ ਨੋਟਿਸ ਕੱਢਣਗੇ, ਡੀਜੀਪੀ ਲੱਭਣਗੇ, ਸਾਰੇ ਹੋਏਗੀ। ਇਸ ਲਈ ਸੁਧਰਨ। ਗੁਰੂ ਤੇਗ ਬਹਾਦਰ ਸਾਹਿਬ ਦੀ ਤਿੰਨ ਸੌ ਪੰਜਾਹ ਦਿਹਾੜਾ ਮਨਾਏ ਜਾ ਰਹੇ ਨੇ ਹਰ ਥਾਂ ਤੇ, ਐਸਜੀਪੀਸੀ, ਅਕਾਲ ਤਖਤ ਸਾਹਿਬ, ਪੰਜਾਬ ਸਰਕਾਰ ਹਰ ਥਾਂ ਤੇ ਮਨਾ ਰਹੇ ਨੇ। ਇਸ ਲਈ ਇਹੋ ਜਿਹਾ ਗਾਇਕ ਨੂੰ ਇਹ ਛੱਡ ਕੇ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਇੱਕ ਰਾਗ ਵਿੱਚ ਗਾਵੇ ਇਹ Karan Aujla, ਹਨੀ ਸਿੰਘ, ਉਹਨਾਂ ਦਾ ਪੈਰ ਧੋਣ ਲਈ ਮੈਂ ਤਿਆਰ ਹਾਂ। ਗੁਰੂ ਤੇਗ ਬਹਾਦਰ ਸਾਹਿਬ ਦੀ ਇਹ ਬਾਣੀ ਵਿੱਚ ਇੰਨੀ ਤਾਕਤ ਹੈ। ਇਸ ਲਈ ਗਾਇਕ ਲੋਕਾਂ ਨੂੰ ਗੁਰੂ ਤੇਗ ਬਹਾਦਰ ਜੀ ਬਾਣੀ ਨੂੰ ਸਮਝ ਕੇ, ਬਾਣੀ ਦੀ ਰਾਗ ਨੂੰ ਸਮਝ ਕੇ ਅ, ਉਸ ਪ੍ਰਭੂ ਦੀ ਉਸਤਤ ਕਰਨ ਦੀ ਲੋੜ ਹੈ।
ਕਿਤੇ ਨਾ ਕਿਤੇ ਕਲਾਕਾਰ ਇਹ ਵਿਊ ਲੈਣ ਦੇ ਮਾਰੇ ਵੀ ਇਹੋ ਜਿਹੀ ਘਟੀਆ ਸ਼ਬਦਾਵਲੀ ਵਰਤ ਰਹੇ ਨੇ। ਬਾਕੀ ਇਸ ਦੇ ਜ਼ਿੰਮੇਵਾਰ ਲੋਕ ਵੀ ਨੇ ਨਾ, ਜਿਹੜੇ ਸੁਣਦੇ ਨੇ।
ਬਿਲਕੁਲ ਮਹਾਰਾਜ, ਲੋਕ ਜ਼ਿੰਮੇਦਾਰ ਨੇ। ਲੋਕ ਨੂੰ ਸੋਚਣ ਦੀ ਲੋੜ ਹੈ। ਆਪਣੀ ਮਾਂ ਨੂੰ, ਆਪਣੇ ਭੈਣ ਨੂੰ ਗਾਲੀ ਕੱਢਣ ਵਾਲੇ ਗਾਣੇ ਤੇ ਨੱਚਣਾ ਬੰਦ ਕਰ ਦਿਓ। ਇਹ ਪੰਜਾਬੀ ਸੱਭਿਆਚਾਰ ਨਹੀਂ ਹੈ। ਪੰਜਾਬੀ ਸੱਭਿਆਚਾਰ ਤਾਂ ਇੱਕੋ ਇੱਕ ਪਰਮਾਤਮਾ ਦੇ ਨਾਮ ਵਿੱਚ ਨੱਚਣ ਵਾਲੀ ਸੱਭਿਆਚਾਰ ਹੈ। ਮਹਾਰਾਜ, ਤੁਸੀਂ ਪੜ੍ਹੋ, ਬਾਰ੍ਹਵੀਂ ਸਦੀ ਵਿੱਚ ਬਾਬਾ ਫਰੀਦ ਇੱਕੋ ਇੱਕ ਪਰਮਾਤਮਾ ਦੇ ਨਾਮ ਵਿੱਚ ਨੱਚੇ ਨੇ। ਪੰਦਰਵੀਂ ਸਦੀ ਵਿੱਚ ਬਾਬਾ ਨਾਨਕ ਚਾਰ ਉਦਾਸੀ ਕਰਕੇ ਚਾਰ ਦਿਸ਼ੇ ਦੇ ਵਿੱਚ ਇੱਕੋ ਇੱਕ ਪਰਮਾਤਮਾ। ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਕੁਝ ਖੋ ਜਾਣ ਤੋਂ ਬਾਅਦ ਵੀ ਇੱਕੋ ਇੱਕ ਪਰਮਾਤਮਾ ਦੇ ਨਾਮ ਵਿੱਚ ਕਮਾਲੇ ਕਰਾਮਾਤ ਕਾਇਮ ਕਰੀਮ, ਰਜਾ ਬਖਸ਼ ਰਾਜ਼ਿਕ ਰਿਹਾ ਕੌਣ ਰਹੀਮ, ਅਮਾ ਬਖਸ਼ ਬਖਸ਼ਿੰਦ ਓ ਦਸਤਗੀਰ, ਖਤਾ ਬਖਸ਼ ਰੋਜੀ ਦਿਓ ਦਿਲ ਫਜ਼ੀਰ, ਨਾ ਸਾਜੋ ਨਾ ਬਾਜੋ ਨਾ ਫੌਜੋ ਨਾ ਫਰਸ, ਖੁਦਾਵੰਦ ਬਖਸ਼ਿੰਦੇ ਐਸੋ ਅਰਸ, ਹਮੂ ਮਰਦ ਬਾਇਦ ਸ਼ਬਦ ਸ਼ੁਕਨਵਰ, ਨਾ ਸਿਖਮੇ ਦਿਗਰ ਦਰ ਦਹਾਨੇ ਦਿਗਰ, ਚਿਹਾ ਸੁਦ ਕੇਚੁੰਗ ਬੇਚੁੰਗ ਪੇਚ ਦੀ ਅਚਾਰ ਪੇਚ ਦੀ ਮਾਰ। ਦੇਖੋ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਲਮ, ਇਹ ਹੈ ਕਲਮ, ਇਹ ਹੈ ਮਰਦਾਂਗੀ ਦੀ ਕਲਮ ਜੋ ਉਸ ਪ੍ਰਭੂ ਦੀ ਉਸਤਤ ਕਰਦੀ ਹੈ। ਪਰ ਇਹ ਲੋਕ ਲਿਖਦੇ ਨੇ ਔਰਤ ਦੀ ਬੇਇੱਜ਼ਤੀ ਕਰਨ ਵਾਲਾ। ਇਹ ਕਲਾਕਾਰ ਨਹੀਂ ਮਹਾਰਾਜ, ਇਹ ਕਤਲਕਾਰ ਨੇ। ਦੋ ਹਜ਼ਾਰ ਸੋਲਾਂ ਤੋਂ ਮੈਂ ਕਹਿ ਰਿਹਾ, ਇਹ ਕਤਲਕਾਰ ਨੇ। ਇਹਨਾਂ ਨੂੰ ਕਤਲ ਦੀ ਕੇਸ ਇਹਨਾਂ ਤੇ ਚੱਲਣਾ ਚਾਹੀਦਾ, ਡੀਜੀਪੀ ਚਲਾਉਣਗੇ।
ਬਿਲਕੁਲ, ਕਹਿੰਦੇ ਡੀਜੀਪੀ ਚਲਾਉਣਗੇ। ਹੁਣ ਸ਼ਬਦਾਵਲੀ ਦੇ ਲੇਖਣੀ ਜੇ ਠੀਕ ਹੋਵੇ ਤਾਂ ਲੋਕ ਤੁਹਾਨੂੰ ਆਪਣੇ ਆਪ ਚੱਕ ਲੈਂਦੇ ਆ। ਇਹੋ ਜਿਹੀ ਘਟੀਆ ਸ਼ਬਦਾਵਲੀ ਵਰਤ ਕੇ ਇੱਕ ਔਰਤ ਨੂੰ ਪਹਿਲਾਂ ਵੀ ਕਈ ਕਲਾਕਾਰਾਂ ਵੱਲੋਂ ਬੜਾ ਗਲਤ ਜਿਹੜਾ ਮੈਸੇਜ ਦਿੱਤਾ ਗਿਆ ਸੀਗਾ, ਲੇਕਿਨ ਉਸ ਤੋਂ ਬਾਅਦ ਵੀ ਅਗਰ ਜੇ ਕਾਰਵਾਈ ਹੁੰਦੀ ਤਾਂ ਸ਼ਾਇਦ ਅੱਜ ਮਾਂ ਨੂੰ ਲੈ ਕੇ ਇੰਨੇ ਗੰਦੇ ਜਿਹੜੇ ਸ਼ਬਦ ਔਰ ਘਟੀਆ ਸ਼ਬਦ ਇਹੋ ਜਿਹੇ ਘਟੀਆ ਕਲਾਕਾਰ ਨਾ ਵਰਤਦੇ। ਹੈਰਾਨੀ ਦੀ ਗੱਲ ਤਾਂ ਇਹ ਹੁਣ ਦੇਖਣਾ ਇਹ ਹੋਊਗਾ ਕਿ ਇਹਨਾਂ ਤੇ ਜਿਹੜਾ ਐਕਸ਼ਨ ਹੋਊਗਾ, ਕਿੱਦਾਂ ਦਾ ਐਕਸ਼ਨ ਹੋਊਗਾ।
ਕਿਸ ਤਰ੍ਹਾਂ ਦਾ ਐਕਸ਼ਨ ਲਿਆ ਜਾਊਗਾ? ਇਹਨਾਂ ਦੇ ਐਫ ਆਈ ਆਰ ਦਰਜ ਹੁੰਦੀ ਹੈ ਜਾਂ ਇਹਨਾਂ ਦਾ ਕੋਈ ਹੋਰ ਇਦੋਂ ਵੀ ਵੱਡਾ ਜਿਹੜਾ ਕੋਈ ਸਖਤ ਐਕਸ਼ਨ ਹੋਊਗਾ, ਤਾਂ ਕਿ ਆਉਣ ਵਾਲੇ ਜਿਹੜੇ ਹੋਰ ਕਲਾਕਾਰ ਹੈ ਤਾਂ ਕਿ ਸੋਚ ਕੇ ਗਾਉਣ ਕਿ ਕਿੱਦਾਂ ਦੀ ਸ਼ਬਦਾਵਲੀ ਹੁਣ ਅਸੀਂ ਵਰਤਣੀ ਹੈ, ਕਿੱਦਾਂ ਦੀ ਸ਼ਬਦਾਵਲੀ ਲੋਕ ਸਾਨੂੰ ਸੁਣਨਗੇ ਤੇ ਕਿੱਦਾਂ ਦੀ ਸ਼ਬਦਾਵਲੀ ਅਸੀਂ ਗਾਉਣੀ ਹੈ ਤੇ ਕਿੱਦਾਂ ਦੀ ਸ਼ਬਦਾਵਲੀ ਨੂੰ ਲੈ ਕੇ ਜਿਹੜਾ ਕਿ ਲੋਕ ਸਾਨੂੰ ਪਸੰਦ ਕਰਨ ਔਰ ਵਾਹ ਵਾਹ ਖੱਟਣ। ਐਡਾ ਘਟੀਆ ਜਿਹੜਾ ਕੰਮ ਇਹਨਾਂ ਨੇ ਕੀਤਾ, ਇਹੋ ਜਿਹੀ ਘਟੀਆ ਜਿਹੜੀ ਸ਼ਬਦਾਵਲੀ ਮਾਂ ਨੂੰ ਲੈ ਕੇ ਵਰਤੀ ਗਈ ਹੈ। ਦੇਖਣਾ ਇਹ ਹੋਊਗਾ ਹੁਣ ਇਸ ਕਿੰਨਾ ਕੁ ਜਿਹੜਾ ਇਸ ਤੇ ਐਕਸ਼ਨ ਹੁੰਦਾ। ਮੋਹਾਲੀ ਤੋਂ Dainik Savera ਲਈ ਭੁਪਿੰਦਰ ਬੱਬਰ।